ਸੰਜੇ ਦੱਤ ਦੀ ਮਸ਼ਹੂਰ ਫਿਲਮ ਮੁੰਨਾ ਭਾਈ MBBS, ਉਹ ਫਿਲਮ 'ਚ ਤੁਹਾਨੂੰ ਯਾਦ ਹੋਵੇਗਾ ਕਿ ਕਿਵੇਂ ਸੰਜੇ ਦੱਤ ਹਸਪਤਾਲ ਦੇ ਮਰੀਜ਼ਾਂ ਨੂੰ ਜਾਦੂ ਦੀਆਂ ਜੱਫੀਆਂ ਦੇ ਕੇ, ਨੱਚ ਗਾ ਕੇ ਠੀਕ ਕਰ ਰਿਹਾ ਸੀ, ਖੁਸ਼ੀਆਂ ਦੇ ਰਿਹਾ ਸੀ। ਖੈਰ, ਉਹ ਇੱਕ ਫਿਲਮ ਸੀ, ਹੁਣ ਅਸਲੀਅਤ ਦੇਖੋ। ਇਹ ਤਸਵੀਰਾਂ ਨੇ ਪੂਰਬੀ ਦਿੱਲੀ ਦੇ ਸਭ ਤੋਂ ਵੱਡੇ Guru Tegh Bahadur Hospital ਦੀਆਂ, ਜਿੱਥੇ ਕੀ ਸਿਹਤ ਮੰਤਰੀ, ਕੀ ਡਾਕਟਰ ਤੇ ਕੀ ਨਰਸਾਂ ਤੇ ਮਰੀਜ਼, ਸਾਰੇ ਦੇ ਸਾਰੇ ਹੀ ਬਾਲੀਵੁੱਡ ਦੇ ਗਾਣਿਆਂ ਤੇ ਠੁਮਕੇ ਲਗਾਉਂਦੇ ਨਜ਼ਰ ਆਏ। ਇਹ ਵੀਡੀਓ ਹੈ ਹਸਪਤਾਲ ਦੇ JACHA BACHA ਵਾਰਡ ਦੀ, ਜਿੱਥੇ ਤੁਸੀਂ ਵੀ ਦੇਖੋ ਇਹ ਨਜ਼ਾਰਾ, ਫਿਰ ਅੱਗੇ ਦੀ ਕਹਾਣੀ ਦੱਸਦੇ ਹਾਂ। ਹੁਣ ਇਸ ਡਾਂਸ ਪਿਛਲੀ ਕਹਾਣੀ ਸੁਣੋ। ਇਹ ਸਾਡੇ ਦੇਸ਼ ਦੇ ਮੈਡੀਕਲ ਇਤਿਹਾਸ 'ਚ ਪਹਿਲੀ ਵਾਰ ਹੈ ਕਿ ਸਰਕਾਰੀ ਹਸਪਤਾਲ 'ਚ ਵਿਦੇਸ਼ਾਂ ਦੀ ਤਰਜ਼ ਤੇ Dance Therapy ਕੀਤੀ ਜਾ ਰਹੀ ਹੈ। ਜੀ ਹਾਂ, Dance Therapy. ਉੱਥੇ ਦਿੱਲੀ ਦੇ ਸਿਹਤ ਮੰਤਰੀ ਨੇ ਇਸ ਡਾਂਸ ਨੂੰ ਹੈਪੀਨੈਸ ਯਾਨੀ ਕਿ ਖੁਸ਼ੀਆਂ ਲਈ ਪਹਿਲ ਦੱਸਦੇ ਹੋਏ ਇਸ ਦੀ ਤਾਰੀਫ ਕੀਤੀ। ਹੁਣ ਇਸ Dance Therapy ਦਾ ਮਕਸਦ ਹੈ ਕਿ ਮਰੀਜ਼ਾਂ ਦਾ ਦਿਨ ਬ ਦਿਨ ਡਾਕਟਰਾਂ ਤੋਂ ਉੱਠਦਾ ਜਾ ਰਿਹਾ ਵਿਸ਼ਵਾਸ ਵਾਪਸ ਜਿੱਤਿਆ ਜਾ ਸਕੇ ਤੇ ਮਰੀਜ਼ਾਂ ਨੂੰ ਹਸਪਤਾਲ 'ਚ ਇੱਕ ਚੰਗਾ ਵਾਤਾਵਰਣ ਮਿਲੇ। ਉੱਥੇ ਹੀ ਸਿਹਤ ਮੰਤਰੀ ਜੈਨ ਨੇ ਬਾਕੀ ਹਸਪਤਾਲਾਂ ਨੂੰ ਵੀ ਥੈਰੇਪੀ ਵਰਤਣ ਦੀ ਸਲਾਹ ਦਿੱਤੀ। ਦੂਜੇ ਪਾਸੇ ਕੁਝ ਡਾਕਟਰਾਂ ਨੇ ਇਸ ਥੈਰੇਪੀ ਦਾ ਵਿਰੋਧ ਵੀ ਕੀਤਾ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਹਸਪਤਾਲ 'ਚ ਨੱਚਣ ਲਈ ਡਾਕਟਰੀ ਨਹੀਂ ਕੀਤੀ ਗਈ। ਖੈਰ, ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਸਿਹਤ ਮੰਤਰੀ ਦੇ ਕਹਿਣ ਮੁਤਾਬਕ ਇਹ Dance Therapy ਬਾਕੀ ਦੇ ਸਰਕਾਰੀ ਹਸਪਤਾਲਾਂ 'ਚ ਵੀ ਵਰਤੀ ਜਾਂਦੀ ਹੈ ਕਿ ਨਹੀਂ। Bureau report, Daily Post Punjabi.
ਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।